ਸ਼ਨੀਦੇਵ ਮੰਦਿਰ ਬੀਤੇ ਦਿਨ ਤਾਲਾ ਟੁੱਟਾ ਸੀਗਾ, ਉੱਥੋਂ ਪੈਸੇ ਦੀ ਚੋਰੀ ਹੋਈ ਸੀਗੀ ਤੇ ਉਸ ਦੇ ਰਿਗਾਰਡਿੰਗ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ, ਜਿਸ ਤੇ ਅਸੀਂ ਕਾਰਵਾਈ ਕਰਦੇ ਹਾਂ ਦੋਸ਼ੀ ਨੂੰ ਪਹਿਲਾਂ ਤਾਂ FIR ਦਰਜ ਕੀਤੀ ਹੈ, ਉਸ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਦੋਂ ਕੋਈ ਤੁਸੀਂ ਆਪਣੀ ਸਕੂਟੀ ਜਾਂ ਕਿਤੇ ਬਾਈਕ ਪਾਰਕ ਲਗਾਉਂਦੇ ਹੋ, ਕਮ ਸੇ ਕਮ ਆਪਣੀ ਸਕੂਟੀ ਨੂੰ ਪਾਰਕ ਕਰਨ ਲਈ ਲੌਕ ਕਰਕੇ ਸਕੂਟੀ ਜਾਓ, ਆਪਣੀ ਚਾਬੀ ਵਿੱਚ ਛੱਡ ਕੇ ਨਾ ਜਾਓ। ਸ਼ਨੀਦੇਵ ਮੰਦਿਰ ਬੀਤੇ ਦਿਨ ਤਾਲਾ ਟੁੱਟਾ ਸੀਗਾ, ਉੱਥੋਂ ਪੈਸੇ ਦੀ ਚੋਰੀ ਹੋਈ ਸੀਗੀ ਤੇ ਉਸ ਦੇ ਰਿਗਾਰਡਿੰਗ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ, ਜਿਸ ਤੇ ਅਸੀਂ ਕਾਰਵਾਈ ਕਰਦੇ ਹਾਂ ਦੋਸ਼ੀ ਨੂੰ ਪਹਿਲਾਂ ਤਾਂ FIR ਦਰਜ ਕੀਤੀ ਹੈ, ਉਸ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ।
ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਵੀ ਚੋਰੀਆਂ ਦਾ ਸਿਲਸਿਲਾ ਜਿਹੜਾ ਵੱਧਦਾ ਜਾ ਰਿਹਾ, ਉਹਨੂੰ ਲੈ ਠੱਲ੍ਹ ਪਾਉਣ ਵਾਸਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਚੋਰੀਆਂ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਪੁਲਿਸ ਨੇ ਨਾਕੇ ਲਗਾਏ ਹੋਏ ਆ, ਜੇ ਟਾਈਮ ਟੂ ਟਾਈਮ ਨਾਕਾਬੰਦੀ ਕਰਕੇ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਵਹੀਕਲਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਪਿਛਲੇ ਦਿਨੀਂ ਅਸੀਂ ਹੋਰ ਵੀ ਕੇਸਾਂ ਦੇ ਵਿੱਚ ਚੋਰ ਫੜੇ ਹੈਗੇ ਆ।
ਸਰ, ਚੋਰੀ ਦੀ ਵਾਰਦਾਤ ਨੂੰ ਰੋਕਣ ਲਈ ਲੋਕਾਂ ਨੂੰ ਕੋਈ ਅਪੀਲ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਦੋਂ ਕੋਈ ਤੁਸੀਂ ਆਪਣੀ ਸਕੂਟੀ ਜਾਂ ਕਿਤੇ ਬਾਈਕ ਪਾਰਕ ਲਗਾਉਂਦੇ ਹੋ, ਕਮ ਸੇ ਕਮ ਆਪਣੀ ਸਕੂਟੀ ਨੂੰ ਪਾਰਕ ਕਰਨ ਲਈ ਲੌਕ ਕਰਕੇ ਸਕੂਟੀ ਜਾਓ, ਆਪਣੀ ਚਾਬੀ ਵਿੱਚ ਛੱਡ ਕੇ ਨਾ ਜਾਓ। ਤਕਰੀਬਨ ਕਈ ਵਾਰ ਇੱਦਾਂ ਹੁੰਦਾ ਕਿ ਲੋਕ ਸਕੂਟੀ ਦੇ ਵਿੱਚ ਚਾਬੀ ਲੱਗੀ ਛੱਡ ਕੇ ਚੱਲ ਜਾਂਦੇ ਆ, ਜਿਸ ਕਰਕੇ ਬਾਅਦ ਵਿੱਚ ਕੋਈ ਕਈ ਵਾਰ ਅਣਜਾਣ ਪੁਣੇ 'ਚ ਲੈ ਜਾਂਦਾ, ਕਦੀ ਚੋਰੀ ਦੀ ਵਾਰਦਾਤ ਵੀ ਹੁੰਦੀ ਹੈ। ਤੇ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਸਕੂਟੀ ਜਾਂ ਆਪਣਾ ਕੋਈ ਵੀ two wheeler, four wheeler park ਕਰਨਾ ਆ, ਉਹਨੂੰ ਪ੍ਰੋਪਰ ਲੌਕ ਕਰਕੇ ਜਾਓ, ਆਪਣੀ ਚਾਬੀਆਂ ਨਾਲ ਲੈ ਕੇ ਜਾਓ।